ਲਓ ਜੀ, ਜੁੜ ਜੋ ਹਨਾ ਪੰਜਾਬ ਵਾਲਿਓ। ਪੰਜਾਬ, ਮੂੰਹ ਭਰ ਜਾਂਦਾ ਜਦੋਂ ਆਪਾਂ ਕਹਿੰਦੇ ਕਿ ਪੰਜਾਬ, ਪੰਜ ਆਬ। ਕਿਆ ਬਾਤ ਹੈ ਜੀ। ਇੱਥੋਂ ਦੀਆਂ ਸਰ੍ਹੋਂ ਦਾ ਮੋਹ ਆਉਂਦਾ ਹੈ, ਇੱਥੋਂ ਦੇ ਕਮਾਦਾਂ ਦਾ ਮੋਹ ਆਉਂਦਾ ਹੈ, ਇੱਥੋਂ ਦੇ ਅਮਰੂਦਾਂ ਦਾ ਮੋਹ ਆਉਂਦਾ ਹੈ, ਇੱਥੋਂ ਦੀਆਂ ਫਸਲਾਂ, ਨਸਲਾਂ, ਹਨਾ। ਮੈਂ ਕਹਿੰਦਾ ਵੀ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਪੰਜਾਬ, ਹਨਾ। ਜਦੋਂ ਕੋਈ ਨਿੰਦਦਾ ਪੰਜਾਬ, ਸੱਚੀ ਸਭ ਤੋਂ ਜ਼ਹਿਰ ਵਰਗਾ ਬੰਦਾ ਲੱਗਦਾ ਸਾਨੂੰ। ਅਸੀਂ ਅੱਜ ਗੁਰਬਖਸ਼ਪੁਰਾ ਤੋਂ ਆਏ ਆਂ, ਕੁੜੀਆਂ ਦੀ ਲੋਹੜੀ ਮਨਾਉਣ ਗਏ ਸੀਗੇ। ਤੇ ਅਸੀਂ ਥੋੜ੍ਹੇ ਸਾਲ ਪਹਿਲਾਂ ਮਤਲਬ ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਵੀ ਆਏ ਸੀ ਨੰਗਲ, ਉੱਥੇ ਬੁੱਤ ਵੀ ਲੱਗਿਆ। ਸਾਹਮਣੇ ਘਰ ਹੈ ਗੁਰਪ੍ਰੀਤ ਦਾ ਤੇ ਸਾਡੇ ਵਾਲੇ ਜਸਪਾਲ ਨੰਗਲ ਦਾ। ਤੇ ਲੰਘਣ ਲੱਗੇ ਕਹਿੰਦਾ ਵੀ ਖੇਤ ਆ, ਕਹਿੰਦਾ ਮੈਂ। ਦੂਜਾ ਭਰਾ ਤਾਂ ਆਪਣਾ ਜਸਪਾਲ ਤਾਂ ਪੁਲਿਸ ਦੇ ਵਿੱਚ ਹੈ ਤੇ ਦੂਜਾ ਗੁਰਪ੍ਰੀਤ ਕਹਿੰਦਾ ਮੈਂ ਖੇਤ ਆ, ਤੇ ਖੇਤ ਅਸੀਂ ਉਹ ਉੱਥੋਂ ਆਏ ਆਂ। ਮੈਂ ਕਿਹਾ ਚੱਲ ਫਿਰ ਉਸਤਾਦ। ਤੇ ਜਿਹੜੀ ਬਾਕਮਾਲ ਗੁਰਪ੍ਰੀਤ ਉਹ ਖੜ੍ਹਾ, ਗੁਰਪ੍ਰੀਤ ਨੂੰ ਬਾਅਦ ਚ ਮਿਲਾਵਾਂਗੇ। ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਤੁਹਾਨੂੰ ਇੱਕ ਚੀਜ਼ ਬਾਹਲੀ ਘੈਂਟ ਦਿਖਾਉਣਾ, ਜਿਹੜੇ ਸਾਡੇ ਵਾਲੇ ਜਵਾਕ ਭੁੱਲੀ ਜਾਂਦੇ ਨੇ। ਮੈਂ ਨਹੀਂ ਕਹਿੰਦਾ ਬਾਹਰ ਨਹੀਂ ਜਾਣਾ ਚਾਹੀਦਾ, ਘਰ ਛੱਡਣਾ ਪੈਂਦਾ ਏ ਰੋਟੀ ਵਾਸਤੇ, ਮੰਨਦੇ ਆ, ਇਹ ਤਾਂ ਚੱਲ ਮੱਟ ਹੋਏ ਹਨਾ, ਪਰ ਕਦੇ ਵੀ ਨਾ ਫਿਰ ਘਰੇ ਮੁੜਨਾ, ਇਹ ਤੇ ਗਲਤ ਗੱਲ ਮੱਟ ਹੋਏ। ਜਦੋਂ ਰਿਸ਼ਤੇ ਗਵਾ ਲਏ ਸ਼ੇਰੋਂ ਵਾਲਿਆ, ਕੰਮ ਆਉਣੇ ਕੀ ਬਹਾਏ ਹੋਏ ਮੁੜ ਕੇ, ਨਾਂ ਸੀ ਰੱਖਿਆ ਪੰਜਾਬ ਸਿੰਘ ਪੁੱਤ ਦਾ, ਪਰਾਇਆ ਨਹੀਂ ਪੰਜਾਬ ਕਦੇ ਮੁੜ ਕੇ। ਹੁਣ ਜਿਹੜੀ ਮੈਂ ਤੁਹਾਨੂੰ ਗੱਲ ਬਾਹਲੀ ਘੈਂਟ ਦਿਖਾਉਣ ਲੱਗਾ, ਉਹ ਤੁਸੀਂ ਪਹਿਲਾਂ ਮੈਂ ਅਮਰੂਦਾਂ ਦੀ ਗੱਲ ਕਰੀ ਸੀ, ਦੇਖੋ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਉਹ ਕਿਵੇਂ ਕਹਿੰਦਾ ਜਗਮੋਹਨ, ਜਿਹੜੇ ਨਜ਼ਾਰੇ ਸੱਜੂ ਦੇ ਚੁਬਾਰੇ ਬਲਖ ਨਾ ਵਖਰੇ।
ਕਿਆ ਬਾਤ ਹੈ।
ਹੈਂ?
ਪੰਜਾਬ ਵਾਕਈ ਪੰਜਾਬ ਆ ਬਾਈ ਜੀ।
ਕਿਉਂ?
ਜਿਵੇਂ ਹੁਣ ਮੰਨ ਕੇ ਚੱਲੋ ਵਤਨਾਂ ਤੋਂ ਦੂਰ ਬੰਦੇ ਜਾਂਦੇ ਆ ਮਜਬੂਰੀਆਂ ਦੇ ਲਈ, ਹਨਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਕਿਤੇ ਵੀ ਜਾਂਦੇ ਆ।
ਹਾਂ।
ਪਰ ਇੱਕ ਗੱਲ ਆ ਵੀ ਜਦੋਂ ਬੰਦਾ 15-20 ਸਾਲਾਂ ਬਾਅਦ, 10 ਸਾਲਾਂ ਬਾਅਦ ਆਉਂਦਾ, ਉਹ ਖੇਤ ਗੇੜਾ ਮਾਰਦਾ, ਉਹ ਅਮਰੂਦ ਦੇਖਦਾ, ਉਹ ਦਰਖਤ ਦੇਖਦਾ, ਹਵਾ ਚੱਲਦੀ ਨੂੰ ਮਹਿਸੂਸ ਕਰਦਾ।
ਹਾਂ।
ਉਹਨੂੰ ਫਿਰ ਪਤਾ ਲੱਗਦਾ ਵੀ ਯਾਰ ਵਾਕਈ ਆਹ ਪੰਜਾਬ ਆ ਯਾਰ।
ਲੈ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ ਵੀ, ਮੈਂ ਸਿੰਪਲ ਜਿਹੀ ਗੱਲ ਕਹਿੰਦਾ ਵੀ ਇੱਕ ਇੱਕ ਬੇਟਾ ਹੈ ਹਰੇਕ ਦੇ, ਇੱਕ ਬੇਟਾ ਇੱਕ ਬੇਟੀ ਲਾ ਲਓ। ਬੇਟਾ ਵਗ ਗਿਆ ਬਾਹਰ, ਉਹਨੇ ਮੁੜਨਾ ਨਹੀਂ ਤੇ ਤੁਹਾਡਾ ਉਹਦੇ ਬਿਨਾਂ ਜੀ ਨਹੀਂ ਲੱਗਣਾ ਤੇ ਤੁਸੀਂ ਨੇ ਫਿਰ ਇੱਥੋਂ ਆਹ ਫਸਲਾਂ ਵੀ ਵੇਚ ਦੇਣੀਆਂ ਨੇ ਤੇ ਨਸਲਾਂ ਵੀ ਖਰਾਬ ਹੋ ਜਾਣੇ ਨੇ। ਗੱਲ ਫਿਰ ਪਤਾ ਕੀ ਆਉਣੀ ਹੈ ਫਿਰ, ਤੁਹਾਡੀ ਜਿਹੜੀ ਮਤਲਬ ਘਰ ਵਾਲੀ ਹੈ ਜਾਂ ਤੁਹਾਡਾ ਜਿਹੜਾ ਦਾਦਾ ਹੈ, ਉਹ ਕਿਵੇਂ ਮਤਲਬ ਲਾਡਾਂ ਲਡਾਊਗਾ ਦੱਸੋ ਉਹਨੂੰ ਤਾਂ, ਕਿਉਂਕਿ ਪੰਜਾਬੀ ਆਉਣੀ ਨਹੀਂ। ਹੁਣ ਮੈਂ ਤੁਹਾਨੂੰ ਦਿਖਾਉਣਾ ਵੀ ਕਿੰਨਾ ਮੋਹ ਹੈ। ਗੁਰਪ੍ਰੀਤ, ਇਹ ਕਿੱਥੋਂ ਦਿਮਾਗ ਚ ਆਈ ਤੇ ਗੱਲ?
ਵੈਸੇ ਹੀ ਧਿਆਨ ਚ ਆਈ ਵੀ ਝੰਡੇ ਤਾਂ ਹਰੇਕ ਬਣਾ ਲੈਂਦਾ ਕੈਨੇਡਾ, ਅਮਰੀਕਾ ਦੇ।
ਹਾਂ ਹਾਂ।
ਆਪਾਂ ਪੰਜਾਬ ਨਾਲ ਜੁੜਿਆ ਵੀ ਪੰਜਾਬ ਲਈ ਕੁਝ ਬਣਾਈਏ।
ਲੈ ਸੂ ਦਿਖਾਵਾਂ ਫਿਰ ਮੈਂ। ਲਓ ਜੀ, ਪੰਜਾਬੀ ਵਿਰਸਾ ਕਹਿੰਦਾ ਹਲ, ਖੇਡਾਂ, ਬੋਲੀਆਂ। ਬੋਲੀਆਂ ਦੇ ਵਿੱਚ ਅਰਮਾਨ ਕਿਹੜੀ ਬੋਲੀ ਹੁੰਦੀ ਹੈ ਕੋਈ ਵੀ? ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਹਨਾ?
ਕਿ ਦੁੱਧ ਦਾ ਗਲਾਸ ਡਿੱਗ ਗਿਆ, ਡੁੱਲ੍ਹ ਗਿਆ, ਸਾਰਾ ਟੱਬਰ ਚੰਘਾੜਾ ਮਾਰੇ, ਇਹ ਬੋਲੀਆਂ ਦੀ ਗੱਲ ਕਰਦਾ ਹੈ। ਜਦੋਂ ਕਿਤੇ ਖੇਡਾਂ ਦੀ ਗੱਲ ਹੁੰਦੀ ਹੈ, ਫਿਰ ਨਾਂ ਸਾਹਮਣੇ ਆ ਜਾਂਦੇ ਨੇ ਯੁਵਰਾਜ ਹੋਰਾਂ ਦੇ, ਖੁਸ਼ੀ ਦੁੱਗਾ ਹੋਰਾਂ ਦੇ, ਪਾਲੀ ਹੋਰਾਂ ਦੇ, ਲੁੱਦਰ ਹੋਰਾਂ ਦੇ, ਸੁਲਤਾਨ ਹੋਰਾਂ ਦੇ, ਬਹੁਤ ਸਾਰੇ ਲੋਕਾਂ ਦੇ। ਖੇਡਾਂ ਦੀ ਗੱਲ ਆਉਂਦੀ ਆ ਤਾਂ ਕਿੱਡੇ ਕਿੱਡੇ ਨਾਮ ਜਿਹੜੇ ਬਣਾਏ ਨੇ ਸਾਡੇ ਪਲੇਅਰਾਂ ਨੇ, ਹਰਭਜਨ ਭੱਜੀ ਵਰਗਿਆਂ ਨੇ, ਜਿਹੜੀ ਜਿਹੜੀ ਵੀ ਗੇਮ ਦੇ ਵਿੱਚ ਬਹੁਤ ਸਾਰੇ ਨੇ। ਤੇ ਜਦੋਂ ਫਿਰ ਬੋਲੀਆਂ ਦੀ ਗੱਲ ਹੁੰਦੀ ਹੈ, ਫਿਰ ਪਤਾ ਕੀ ਮੂੰਹ ਚ ਆ ਜਾਂਦਾ ਹੈ ਕਿ ਗੇੜਾ ਦੇ ਦੇ ਨੀ ਮੁਟਿਆਰੇ ਲੰਬੀ ਬਾਂਹ ਕਰਕੇ, ਹਨਾ। ਜਦੋਂ ਫਿਰ ਹਲ ਦੀ ਗੱਲ ਆਉਂਦੀ ਹੈ, ਡੂੰਘਾ ਵਾਹਲਾ ਹਲ ਵੇ ਤੇਰੀ ਘਰੇ ਕੈਨੇਡਾ। ਜਦੋਂ ਪਾਣੀ ਪੰਜਾਂ ਦਰਿਆਵਾਂ ਦਾ ਦੇਖ ਲਓ, ਨਹਿਰੀ ਹੋ ਗਿਆ ਸੀ, ਫਿਰ ਇਹਦੀ ਗੱਲ ਚੱਲਦੀ ਹੈ।
ਨਹਿਰੀ ਹੋ ਗਿਆ। ਪਿੰਡ ਦਾ ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ।
ਜਦੋਂ ਨਜ਼ਾਰੇ ਹੁੰਦੇ ਨਾ, ਮੋਟਰ ਤੇ ਲੁੱਟੀ ਦੇ ਨਜ਼ਾਰੇ ਬੱਲੀਏ।
ਵੱਖਰਾ ਨਜ਼ਾਰਾ।
ਮੱਕੀ ਦੀ ਰੋਟੀ ਹੋਵੇ, ਸਰ੍ਹੋਂ ਦਾ ਸਾਗ ਹੋਵੇ, ਆਪਣਾ ਪੰਜਾਬ ਹੋਵੇ ਤੇ ਫਿਰ ਬੇਬੇ ਬਾਪੂ। ਆਰਨੇ ਦਾ ਗਾਣਾ ਜ਼ਿਆਦਾ ਨੇ।
ਉਮਰ ਵਧਾ ਦੇ ਬੇਬੇ ਬਾਪੂ ਦੀ, ਹਾਂ। ਵਾਧਾ ਘਾਟਾ ਕਰ ਲਾਂਗੇ ਮੇਰੇ
ਮੇਰੇ ਵਾਲੀ ਤੋਂ। ਸਰ੍ਹੋਂ ਦਾ ਸਾਗ ਹੈ ਨਾ, ਸਰ੍ਹੋਂ ਦੇ ਸਾਗ ਵਿੱਚ ਘਿਓ ਹੀ ਘਿਓ ਪਾਈ ਜਾਵਾਂ। ਕਿਆ ਮੱਖਣ, ਕਿਆ ਬਾਤ ਹੈ ਜੀ, ਲੱਸੀ, ਕਿਆ ਪਿੰਡ, ਗੱਡਾ, ਦੀਵਾਲੀ। ਉਸ ਕੇ ਬਾਬਾ ਤੇਰੇ ਗੱਡੇ ਤੇ ਕਹਿੰਦਾ?
ਗੱਡੇ ਤੇ ਨਾ ਚੜ੍ਹਦੀ।
ਗੱਡੇ ਤੇ ਨਾ ਚੜ੍ਹਦੀ। ਪਿੰਡ।
ਦਲੇਰ ਮਹਿੰਦੀ ਦਾ।
ਕਿਆ ਬਾਤ ਹੈ, ਦੀਵਾਲੀ। ਹਨਾ, ਸਾਡੀ ਤੂੰ ਹੀ ਹੈ ਦੀਵਾਲੀ ਦੀਵੇ
ਲਾਉਣ ਵਾਲੀ ਹੈ। ਆਕਾਸ਼ਦੀਪ।
ਮੁਟਿਆਰ, ਮੇਲੇ, ਮੇਲੇ ਜਾਂਦੀ ਏ ਮੁਟਿਆਰੇ ਮੇਲਾ, ਮੇਲਾ ਦੇਖਦੀ ਏ ਮੁਟਿਆਰੇ ਮੇਲਾ ਤੈਨੂੰ ਦੇਖਦਾ। ਚੱਲ ਮੇਲੇ ਚੱਲੀਏ ਵੇ।
ਟੋਭਾ।
ਕਾਹਦੀ ਚੋਰੀ, ਇੱਕ ਤਾਰਾ ਵੱਜਦਾ ਵੇ? ਸੁਣਿਆ।
ਇੱਕ ਤਾਰਾ ਵੱਜਦਾ ਰਾਂਝਣਾ ਨੂਰ ਮਹਿਲ ਦੀ ਮੂਰਤੀ।
ਟੋਭਾ, ਓ ਹੋ ਹੋ, ਕਿਆ ਬਾਤ ਹੈ ਜੀ, ਕਿਆ।
ਆਈ ਦੀ ਸੱਸਾ।
ਹਾਂ।
ਕਹਿੰਦਾ ਵੇਖਿਓ ਪੰਜਾਬੀਓ ਪੰਜਾਬੀ ਨਾ ਭੁਲਾ ਦਿਓ। ਹਾਂ। ਵੇਖਿਓ ਪੰਜਾਬੀਓ ਪੰਜਾਬੀ ਨਾ ਭੁਲਾ ਦਿਓ। ਗੁਰਦਾਸ ਮਾਨ ਸਾਹਿਬ ਨੇ ਵੀ ਕਿਹਾ ਸੀ, ਪੰਜਾਬੀ ਜਵਾਨੀ ਨੀ ਰਕਾਨੇ ਮੇਰੇ ਦੇਸ਼ ਦੀ। ਹਾਂ। ਫਿੱਕੀ ਪੈ ਗਈ ਤੇਰੇ ਚਿਹਰੇ ਦੀ ਨਹਾਰ। ਇਹ ਪੰਜਾਬੀ ਇੱਕ ਖਾਸ ਗੱਲ ਹੋਰ ਆ ਮੱਟ ਸਾਹਿਬ, ਆ ਜਾ ਬਾਈ।
ਆ ਜਾ ਬਾਈ।
ਇਹ ਜਿਹੜੀ ਕਲਾਕ੍ਰਿਤੀ ਹੈ ਨਾ, ਬਾਈ ਨੇ ਆਪ ਕਰੀ ਆਪਦੇ ਹੱਥ ਨਾਲ ਕਰੀ ਆ।
ਆ ਜਾ ਗੁਰਪ੍ਰੀਤ ਇੱਥੇ। ਅੱਛਾ।
ਜਦੋਂ ਬਾਈ ਨੇ
ਕਿੰਨੇ ਦਿਨਾਂ ਚ ਕਰਤਾ ਸੀ ਕੰਮ ਬਾਈ ਇਹ?
ਇਹ 7 ਦਿਨ ਲੱਗ ਗਏ, 7 ਦਿਨਾਂ ਚ ਕੀਤਾ ਜੀ।
ਤੇ ਆਖਿਆ ਵੀ ਘੈਂਟ ਕਰੀ ਕੰਮ ਹੈ।
ਹਾਂ, ਬੈਠਾ ਸੀ ਇਕੱਲਾ ਇੱਥੇ, ਜਿੰਨਾ ਕੁ ਦਿਮਾਗ ਚ ਆਉਂਦਾ ਸੀ, ਜਿਵੇਂ ਜਿਵੇਂ ਕਰੀ ਗਿਆ।
ਤੇਰਾ ਬਾਹਲਾ ਘੈਂਟ ਦਿਮਾਗ ਹੈ ਇਹਦਾ। ਦਿਖਾ, ਪੰਜਾਲੀਆਂ ਦੀ ਗੱਲ ਕਰੀਏ, ਹੈਨਾ?
ਲੋਹੜੀ, ਹੁਣ ਲੋਹੜੀ ਆਉਣ ਵਾਲੀ ਆ ਬਾਈ, ਹੋਰ ਦੇਖੋ, ਆਹ ਦੇ।
ਨਹੀਂ, ਆਹ ਕਿਹੜੇ ਦਲਜੀਤ ਦੋਸਾਂਝ ਦਾ ਗਾਣਾ ਸੀ, ਰੱਖ ਮੋਢੇ ਤੇ, ਹੈਨਾ? ਦਨਾਲੀ ਦੀ ਗੱਲ ਸੀ ਸਾਡਾ, ਅਰੇ ਖੂਹ।
ਮੋਟਰ।
ਮੋਟਰ ਮਿੱਤਰਾਂ ਦੀ, ਮਿੰਟ ਚ ਮੀਟਿੰਗ, ਮਿੰਟ ਚ ਮੀਟਿੰਗ ਕਰਕੇ ਬਣਾ ਲਿਆ ਮੋਟਰ ਤੇ।
ਬਾਈ ਹੁਣ ਆਪਾਂ। mattsheronwala ਦਾ ਲਿਖਿਆ ਹੋਇਆ।
ਹਾਂ, ਖੂਹ, ਕਿਆ ਬਾਤ ਹੈ ਨਾ। ਖੂਹ ਤੋਂ ਪਾਣੀ ਭਰਦੀ ਏ ਮੁਟਿਆਰੇ ਨੀ ਲੋਹੜੀ।
ਸੱਥ। ਸੱਥ ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੋਣਾ ਬਾਈ।
ਸੱਥ। ਸੱਥ, ਜਿੱਥੇ ਸਾਡੇ
ਜਿਹੜੇ ਅੱਜ ਦੇ ਜਨਰੇਸ਼ਨ ਆ, ਉਹ ਬਹੁਤ ਘੱਟ ਪਤਾ ਹੋਣਾ।
ਸਕੂਲ, ਓਏ ਹੋਏ।
ਆਹ ਕੀ ਆ ਗਿਆ ਬਾਈ?
ਫਿਰਨੀ।
ਕਹਿੰਦਾ ਸਾਡਾ ਪਿੰਡ ਦੀ ਫਿਰਨੀ ਤੋਂ ਕੇ ਘਰ ਦਿਸਦਾ
ਮੁਟਿਆਰੇ, ਹਨਾ? ਫਿਰਨੀ ਤੋਂ ਹੋ ਕੇ ਮੁੜ ਆਈਆਂ।
ਗੱਭਰੂ, ਕਿਆ ਬਾਤ ਹੈ, ਹਰੇਕ ਗਾਣੇ 'ਚ ਅੱਜ ਕੱਲ ਤੱਤਾ ਤੱਤਾ ਗੁੜ।
ਕਹਿੰਦਾ ਤੱਤਾ ਤੱਤਾ ਗੁੜ ਨਹੀਂ ਖਾਧਾ ਜਿਹਨੇ ਘਲਾੜੇ ਤੋਂ।
ਹਾਂ।
ਗੱਲਾਂ ਬਾਤਾਂ।
ਵਿਆਹ, ਮੁੰਡਾ ਆਪਣੇ ਦੇ ਵਿਆਹ ਦੇ ਵਿੱਚ ਨੱਚਦਾ ਫਿਰ।
ਖੇਤ।
ਆਪਣੀ ਖੇਤ।
ਤੇ ਪੰਜਾਬ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਬਾਤਾਂ ਅੱਜ
ਖੇਤੀ ਵਿਰਾਸਤ ਹੈ, ਧੰਦਾ ਨਹੀਂ। ਮੇਰਾ ਪਿੰਡ ਮੇਰੇ ਖੇਤ ਪੰਜਾਬ, ਜੈ ਜਵਾਨ ਜੈ ਕਿਸਾਨ, ਨੋ ਫਾਰਮਰ ਨੋ ਫੂਡ।
ਵਾਹ ਜੀ।
ਬੱਲੇ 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 ਬੱਲੇ।
ਤੇ ਆਪਣੇ ਬਾਈ ਇੱਕ ਗੱਲ ਹੋਰ ਆ ਮੱਟ ਸਾਹਿਬ।
ਹਾਂਜੀ।
ਜਿਹੜਾ ਆਹ ਚੀਜ਼ ਤੁਸੀਂ ਦਿਖਾਈ ਆ।
ਲੈ, ਕਈਆਂ ਨੂੰ ਆਏਂ ਨਾ ਹੋਵੇ ਵੀ ਇਹ ਕਿਤੇ ਉਹੀ ਕਰ ਰੱਖਿਆ ਵੀ ਦੇਸੀ ਘਰ ਦੀ ਬਣਾ ਰੱਖਿਆ। ਨਹੀਂ, ਇਹ ਤਾਂ ਪਾਣੀ ਆ ਉਸਤਾਦ, ਜੇ ਤੁਹਾਨੂੰ ਕਿਤੇ ਵਹਿਮ ਹੋਵੇ, ਠੀਕ ਹੈ, ਕੋਈ ਚੱਕਰ ਨਹੀਂ ਹੈ।
ਮੱਟ ਸਾਹਿਬ।
ਹਾਂ।
ਜਿਹੜੀ ਤੁਹਾਡੀ ਲਾਈਵ ਦੇ ਮੈਨੂੰ ਪਤਾ ਤੁਹਾਡੇ ਨਾਲ ਬਹੁਤ ਲੋਕ ਜੁੜੇ ਹੋਏ ਆ।
ਹਾਂ।
12-13 ਲੱਖ ਬੰਦਾ ਜੁੜਿਆ ਵਾ।
ਹਾਂਜੀ।
ਜਿਹੜੀ ਇਹ ਚੀਜ਼ ਦੇਖੀ ਆ, ਸੱਚ ਦੱਸਦਾ ਦਿਲ ਤੇ ਹੱਥ ਧਰ ਕੇ, ਜਿਹੜੇ ਬਾਹਰ ਬੈਠੇ ਆ, ਜ਼ਰੂਰ ਮਿਸ ਕਰਦੇ ਹੋ।
ਬਿਲਕੁਲ, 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 ਬਿਲਕੁਲ ਸੱਚਾਈ ਹੈ।
ਤੇ ਉਹਨਾਂ ਵੀਰਾਂ ਨੂੰ ਆਪਾਂ ਦੋ ਕੁ ਲਾਈਨਾਂ ਜੇ।
ਲੈ ਸੁਣਾ, ਸੁਣਾ, ਇੱਥੇ ਸਾਹਮਣੇ ਇੱਧਰ ਆ ਕੇ ਸੁਣਾ। ਆ ਜਾ ਗੁਰਪ੍ਰੀਤ, ਤੂੰ ਵੀ ਖਾ ਅਰਮਾਨ।
ਅਰਮਾਨ ਸਾਡਾ ਵੀਰ।
ਆ ਜਾ।
ਅਰਮਾਨ ਵੀ ਆ। ਤੇ ਅੱਜ ਮੱਟ ਸਾਹਿਬ ਨਾਲ ਆਏ ਸੀਗੇ, ਹਵਾ ਚੱਲ ਰਹੀ ਆ ਯਾਰ, ਪੰਜਾਬ ਨੂੰ ਤੁਸੀਂ ਕਿਉਂ
ਇੱਧਰਲੇ ਪਾਸੇ ਆ ਜਾ ਅਰਮਾਨ।
ਬਾਈ ਸਾਹਿਬ, ਇੱਕ ਗੱਲ ਹੋਰ ਵੀ ਆ ਮੱਟ ਸਾਹਿਬ।
ਹਾਂ।
ਆਪਾਂ ਕਹਿੰਦੇ ਆ ਜੀ ਇੱਥੋਂ IPS, SSP ਬਾਹਰੋਂ ਆ ਗਏ ਫਲਾਣਾ, ਆਪਾਂ ਤਾਂ ਆਈਲੈਟਸ ਕਰਕੇ ਜਹਾਜ਼ ਚੜ੍ਹੀ ਜਾਂਦੇ।
ਹਾਂ।
ਤੇ ਉਹਨਾਂ ਨੇ ਤਾਂ IPS ਬਣਨਾ ਹੀ ਆ।
ਬਣਨਾ ਹੀ ਬਣਨਾ ਬਾਈ, ਬਣਨਾ ਹੀ ਬਣਨਾ।
ਉਹਨਾਂ ਨੇ ਤਾਂ ਆਪਣੀ ਨੌਕਰੀਆਂ ਕਰਨੀਆਂ ਆ, ਆਪਾਂ ਕਿਉਂ ਨਾ ਪੜ੍ਹ ਕੇ IPS, DC, SSP ਬਣੀਏ?
ਨਾਲੇ ਬਣੋਗੇ,
ਤੇ ਪੰਜਾਬੀਆਂ ਦੀ ਜਿਹੜੇ ਆਪਣੇ ਬਾਹਰ ਬੈਠੇ ਨੇ, ਮੇਰੇ ਪਿੰਡੋਂ ਵੀ ਬਹੁਤ ਗਏ ਹੋਣੇ ਬੰਦੇ ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਤੇ ਸਾਰੇ ਮੈਨੂੰ ਪਤਾ ਵੀ ਇਹ ਗਾਣਾ ਸੁਣ ਕੇ ਜ਼ਰੂਰ ਪੰਜਾਬ ਨੂੰ, ਆਪਦੇ ਪਿੰਡ ਨੂੰ, ਆਪਦੇ ਖੇਤ ਨੂੰ ਮਿਸ ਕਰਨਗੇ। ਆ ਜਾਓ।
ਆ ਜਾ।
ਹੋ ਮਿਲਣ ਜਦੋਂ ਪਰਦੇਸੀ ਸੁੱਤੀਆਂ ਜਾਗਦੀਆਂ ਗੱਲਾਂ। ਹੋ
ਮਿਲਣ ਜਦੋਂ ਪਰਦੇਸੀ ਸੁੱਤੀਆਂ ਜਾਗਦੀਆਂ ਗੱਲਾਂ, ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਓਏ ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਹੋ ਨੱਕ ਚਾੜ੍ਹ ਕੇ ਪੀਂਦਾ ਨਾ।
ਨੱਕ ਚਾੜ੍ਹ ਕੇ ਨਾਲੇ ਬਾਪੂ
ਪੀਂਦਾ ਵਿਸਕੀ ਨੂੰ।
ਹੋ ਨੱਕ ਚਾੜ੍ਹ ਕੇ ਨਾਲੇ ਬਾਪੂ
ਪੀਂਦਾ ਵਿਸਕੀ ਨੂੰ।
ਨਾਲੇ
ਕਰਦਾ ਘਰ ਦੀ ਕੱਢੀ
ਸ਼ਰਾਬ ਦੀਆਂ ਗੱਲਾਂ। ਨਾਲੇ ਕਰਦਾ
ਘਰ ਦੀ ਕੱਢੀ ਸ਼ਰਾਬ ਦੀਆਂ ਗੱਲਾਂ।
ਰੂਹ
ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ।
ਹਾਏ ਬੇਬੇ ਅੱਧ ਵਿਚਾਲੇ ਖਾਣਾ
ਛੱਡ ਕੇ ਪੀਜ਼ੇ ਨੂੰ।
ਬੇਬੇ ਅੱਧ ਵਿਚਾਲੇ ਖਾਣਾ
ਛੱਡ ਕੇ ਪੀਜ਼ੇ ਨੂੰ।
ਕਰਦੀ ਮੱਕੀ
ਦੀ ਰੋਟੀ ਸਰ੍ਹੋਂ ਦੇ ਸਾਗ ਦੀਆਂ ਗੱਲਾਂ।
ਹੋ ਕਰਦੀ
ਮੱਕੀ ਦੀ ਰੋਟੀ ਸਰ੍ਹੋਂ ਦੇ ਸਾਗ ਦੀਆਂ ਗੱਲਾਂ। ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ
ਦੀਆਂ ਗੱਲਾਂ।
ਇੱਜ਼ਤ ਮਾਣ ਤੇ ਪਿਆਰ ਵੀਰਿਓ ਹੈ ਕਰਮਾਂ ਦੀ।
ਖੇਡ ਹਾਂ।
ਇੱਜ਼ਤ ਮਾਣ ਤੇ ਪਿਆਰ ਵੀਰਿਓ ਖੇਡ ਹੈ ਕਰਮਾਂ ਦੀ। ਪ੍ਰੀਤ ਭਾਗੀ ਕੇ
ਇਹ ਤਾਂ ਚੰਗੇ ਭਾਗ ਦੀਆਂ ਗੱਲਾਂ।
ਰੂਹ ਖਿੜ ਜਾਂਦੀ
ਕਰਕੇ ਚਾਰ ਪੰਜਾਬ ਦੀਆਂ ਗੱਲਾਂ।
ਰੂਹ ਖਿੜ
ਹਾਏ ਜੀ ਕਰਦਾ ਮੈਂ ਇੱਕੋ ਘੁੱਟ ਰਤ ਪੀ ਜਾਂ ਗੋਰੇ।
ਦੀ।
ਓ ਜੀ ਕਰਦਾ ਮੈਂ ਇੱਕੋ ਘੁੱਟ ਰੱਤ ਪੀ ਜਾਂ ਗੋਰੇ ਦੀ। ਸੁਣਦਾ ਜਦ ਵੀ
ਜਲਿਆਂਵਾਲੇ ਬਾਗ ਦੀਆਂ ਗੱਲਾਂ, ਜਦ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ।
ਸਾਡੇ ਵੀਰ ਨੰਗਲ ਵਾਲੇ ਗੁਰਪ੍ਰੀਤ ਕੋਲੇ ਆਏ ਸੀਗੇ।
ਕਿਆ ਬਾਤ ਹੈ ਜੀ।
ਭਰਾ ਨੇ ਇੱਕ ਹੋਰ ਵੀ ਆ ਮੱਟ ਸਾਹਿਬ।
ਪੱਟੀ ਕੁੰਬੜ ਵਾਲੀਆ ਵੀ ਕਹਿੰਦਾ ਕਿਆ ਬਾਤਾਂ ਨੇ, ਗੁਰਵਿੰਦਰ ਵੀ, ਹਾਂਜੀ।
ਆਪਣੇ ਬਾਈ ਭਗਤ ਸਿੰਘ ਦੀ ਯਾਦ 'ਚ ਵੀ ਆਪਣੇ ਪ੍ਰੋਗਰਾਮ।
ਹਾਂ, ਨਾ, ਨਾ, ਬਿਲਕੁਲ, ਬਿਲਕੁਲ।
ਆਏ ਵੀ ਅੱਗੇ ਵੀ। ਤੇ ਅੱਜ ਬਾਈ ਦੇ ਪਿੰਡ ਵਿੱਚ ਲੰਘ ਰਹੇ ਸੀ ਤੇ ਬਾਈ ਨੂੰ ਯਾਦ ਕੀਤਾ ਤੇ ਬਾਈ ਕਹਿੰਦਾ ਮੈਂ ਤਾਂ ਖੇਤ ਆ, ਖੇਤ ਹੀ ਆ ਜਾਓ। ਇਹ ਹੁੰਦੇ ਆ ਰੂਹਾਂ।
ਬਿਲਕੁਲ, ਬਿਲਕੁਲ, ਲੰਘਿਆ ਨਹੀਂ ਜਾਂਦਾ ਵੀ।
ਸਹੀ ਹੈ। ਬਾਕੀ ਮੱਟ ਸਾਹਿਬ ਦਾ ਤੁਹਾਨੂੰ ਪਤਾ ਹੀ ਆ ਵੀ ਧਰਤੀ ਦੇ ਨਾਲ ਜੁੜਿਆ ਹੋਇਆ।
ਨਹੀਂ, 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 ਆਪਾਂ ਤੋਂ ਨਹੀਂ ਲੰਘ ਹੁੰਦਾ।
ਉਹ ਚੀਜ਼ ਫੂੰ ਫਾਂ ਚ ਪੈ
ਨਾ, ਲੰਘ ਨਹੀਂ ਹੁੰਦਾ ਬਾਈ, ਸੱਚੀ ਗੱਲ ਦੱਸਾਂ।
ਚਾਹੇ
ਜਿੱਥੇ ਪਿਆਰ।
ਜਿਉਂਦੇ ਵਸਦੇ ਰਹੋ, ਹਨਾ। ਇਹ ਤੁਸੀਂ ਜਿਹੜਾ ਮਾਹੌਲ, ਜਿਹੜਾ ਵਿਰਸਾ ਪੰਜਾਬ ਦਾ, ਉਹ ਕਦੇ ਨਹੀਂ ਆਪਾਂ ਇਹਨੂੰ ਨਾ ਛੱਡੋ। ਆਹ ਦੇਖੋ, ਇਹਨੂੰ ਨਾ ਛੱਡੋ ਓਏ। ਮੈਂ ਕਿਹਾ ਨਾ ਛੱਡੋ ਇਹਨੂੰ। ਹਾਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਕਿਆ ਬਾਤ ਹੈ।
ਤੇ ਆਹ ਜਿਹੜੀ ਬਾੜੀ ਆ, ਇਹ ਹਰੇਕ ਪੰਜਾਬੀ
ਇਹ ਬਿਨਾਂ ਉਹ ਤੋਂ ਹੈ, ਰੇਹ ਸਪਰੇ ਤੋਂ ਉਸਤਾਦ ਕਹਿੰਦਾ।
ਆਹ ਦੇਖੋ ਜੀ, ਮਟਰ ਲੱਗੇ ਵੇ, ਮੂਲੀਆਂ ਲੱਗੀਆਂ।
ਜਸਪਾਲ, ਦੋ ਭਰਾ ਨੇ ਜਸਪਾਲ ਤੇ ਗੁਰਪ੍ਰੀਤ। ਜਸਪਾਲ ਡਿਊਟੀ ਤੇ ਹੈ ਤੇ ਆਥਣੇ ਆ ਕੇ ਆਪਦੇ ਘਰ ਚੁੱਲ੍ਹੇ ਮੂਹਰੇ ਰੋਟੀ ਖਾਂਦੇ ਨੇ। ਬਹੁਤ ਵੱਡੀ ਗੱਲਬਾਤ ਹੈ ਕਿ ਆਥਣੇ ਜੇ ਆਲ੍ਹਣਿਆਂ ਚ ਮੁੜਦੇ ਪਰਿੰਦਿਆਂ ਨੂੰ ਵੇਖ ਕੇ ਦਿਲ ਲੱਗਦਾ। ਪੰਛੀ ਵੀ ਆਪਣੇ ਆਲ੍ਹਣਿਆਂ ਚ ਆਉਂਦੇ ਆ। ਤਾਂ ਮੈਂ ਤਾਂ ਇਹੀ ਕਹਿੰਦਾ ਵੀ ਨਾ ਜਾਓ ਓਏ, ਨਾ ਜਾਓ, ਜਿਹਦਾ ਸਰਦਾ ਨਾ ਜਾਓ, ਜਿਹਦਾ ਨਹੀਂ ਸਰਦਾ ਚਲੋ ਉਹਨੂੰ ਟਰੱਕ ਡਰਾਈਵਰ ਨੂੰ ਟਰੱਕ ਲੈ ਕੇ ਵੀ ਜਾਣਾ ਪੈਂਦਾ, ਕੰਨਿਆ ਕੁਮਾਰੀ, ਗੋਆ, ਗੁਹਾਟੀ, ਜਾਂ ਫੌਜੀਆਂ ਨੂੰ ਵੀ ਜਾਣਾ ਪੈਂਦਾ। ਪਰ ਮੈਂ ਕਹਿੰਦਾ ਵੀ ਯਾਰ ਇੰਨਾ ਵੀ ਨਹੀਂ ਯਾਰ, ਜਦੋਂ ਰਿਸ਼ਤੇ ਗਵਾ ਲਏ ਸ਼ੇਰੋਂ ਵਾਲਿਆ, ਕੰਮ ਆਉਣੇ ਕੀ ਵਹਾਏ ਹੋਏ ਮੁੜ ਕੇ। ਨਾ ਸੀ ਰੱਖਿਆ ਪੰਜਾਬ ਸਿੰਘ ਪੁੱਤ ਦਾ ਪਰਾਇਆ ਨਹੀਂ ਪੰਜਾਬ ਕਦੇ ਮੁੜ ਕੇ। ਘਰ ਛੱਡਣਾ ਪੈਂਦਾ ਏ ਰੋਟੀ ਵਾਸਤੇ, ਮੰਨਦੇ ਆ ਇਹ ਤਾਂ ਚੱਲ ਮੱਟ ਓਏ, ਪਰ ਕਦੇ ਵੀ ਨਾ ਫੇਰ ਘਰੇ ਮੁੜਨਾ। ਇਹ ਤੇ ਗਲਤ ਗੱਲ ਮੱਟ। ਬਿਲਕੁਲ ਸਾਰਾ ਕੁਝ ਘੈਂਟ ਕਰਿਆ ਹੋਇਆ। ਠੀਕ ਹੈ ਜੀ, ਲਵ you, ਜਿਉਂਦੇ ਵਸਦੇ ਰਹੋ। ਪੰਜਾਬ ਜਿੰਦਾਬਾਦ, ਪੰਜਾਬੀਅਤ ਜਿੰਦਾਬਾਦ।